ਮੈਂ ਟੋਟਲ ਤੁਹਾਨੂੰ ਇੱਕ ਵਾਰੀ ਬਰੀਫਿੰਗ ਕਰ ਦਿੰਦਾ ਵੀ ਕੇਸ ਵਾਈਜ਼।
ਵੱਖਰੀ ਵੱਖਰੀ ਪਹਿਲੇ ਕਰ
ਨਹੀਂ ਸਰ, ਪਹਿਲੇ ਉਹ ਮੁਸਲਿਮ ਵਾਲਾ ਕਰ ਦਿਓ ਨਾ, ਪਹਿਲਾਂ ਉਹਦਾ ਸ਼ਾਰਟ ਹੋਇਆ।
ਮੈਂ ਮੈਂ ਉਹੀ ਕਿਹਾ, ਮੈਂ ਇੱਕ ਵਾਰੀ ਟੋਟਲ ਤੁਹਾਨੂੰ ਬਰੀਫਿੰਗ ਕਰਕੇ ਫਿਰ ਕੇਸ ਵਾਈਜ਼
ਠੀਕ ਹੈ।
ਕਿਉਂਕਿ ਜਿਹੜੀ ਫਿਰ ਕੱਲੀ ਕੱਲੀ ਵੀ ਨਾ ਰਵੇ, ਹੁਣ ਜੁਆਇੰਟ ਹੀ ਕਰ ਲਓ।
ਜੀ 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 ਜੀ
ਠੀਕ ਹੈ।
ਜੀ ਜੀ।
ਮਾਨਯੋਗ ਸੀਪੀ ਸਾਹਿਬ ਸਰ ਰਣਜੀਤ ਸਿੰਘ ਢਿੱਲੋਂ, ਉਹਨਾਂ ਦੀਆਂ ਸਖਤ ਹਦਾਇਤਾਂ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਵੀ ਜਿਹੜੇ ਮਾੜੇ ਅਨਸਰ ਨੇ, ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ, ਭਾਵੇਂ ਉਹ ਨਸ਼ਾ ਤਸਕਰ ਆ ਜਾਂ ਪੈਡਲਰਸ ਨੇ, ਭਾਵੇਂ ਗੈਂਗਸਟਰਸ ਨੇ, ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਕੇਸਿਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ, ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ ਤਿੰਨ ਨੇ ਨਵਜੋਤ ਸਿੰਘ ਸੰਧੂ। ਦੋ ਕੇਸ ਇਹਨਾਂ ਦੀ ਸੁਪਰਵਿਜ਼ਨ ਸੀ, ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ। ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਡੀਸੀਪੀ ਸਿਟੀ ਟੂ ਅਭਿਮਨਿਊ ਰਾਣਾ ਜੀ, ਜਿਹੜੇ ਆਈਪੀਐਸ ਆਫੀਸਰ ਨੇ, ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ। ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਿਸ ਦਾ ਦੱਸ ਦਿੰਦਾ ਵੀ ਇੱਕ ਵਾਰਦਾਤ ਹੋਈ ਸੀ ਨੌ ਸੱਤ ਚੌਵੀ ਨੂੰ। ਇੱਕ ਜਿਹੜਾ ਮਦਈ ਆ ਹਰਪ੍ਰੀਤ ਸਿੰਘ, ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ O L X ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਡ ਗੱਲਬਾਤ ਚੱਲ ਰਹੀ ਸੀ। ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ, ਜਿਹੜਾ ਉਹਦੀ ਲੱਤ 'ਚ ਲੱਗਿਆ। ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਖੋਹ ਕੇ ਲੈ ਗਏ ਸੀ। ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ, ਬੜੇ ਸਾਇੰਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟ੍ਰੇਸ ਕੀਤੇ ਆ। ਜਿਹੜੇ ਚਾਰ ਦੇ ਚਾਰ ਬੰਦੇ ਸੀ, ਇਹ ਰਾਜਪਾਲ ਸਿੰਘ ਉਰਫ ਰਾਜਾ ਆ, ਇਹ ਛੇਹਰਟਾ ਦਾ ਰਹਿਣ ਵਾਲਾ ਆ। ਰੋਬਿਨ ਉਰਫ ਰੋਬਿਨ, ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਹੈ, ਇਹ ਵੀ ਛੇਹਰਟੇ ਦਾ ਆ। ਔਰ ਸੁਮਿਤ ਸ਼ਰਮਾ, ਇਹ ਵੀ ਛੇਹਰਟੇ ਦਾ ਆ। ਲੱਕੀ ਪੁੱਤਰ ਗੋਰਾ, ਇਹ ਵੀ ਛੇਹਰਟੇ ਦਾ। ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ ਵਰਤਿਆ ਰੌਂਦ ਉਹ ਬਰਾਮਦ ਕੀਤਾ। ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ। ਔਰ ਦੂਸਰਾ ਕੇਸ ਇਸੇ ਤਰ੍ਹਾਂ ਇਹਨਾਂ ਦਾ ਐਨਡੀਪੀਐਸ ਦਾ ਹੈ, ਉਹ ਵੀ ਬੜੀ ਅੱਛੀ ਅਚੀਵਮੈਂਟ ਹੈ ਸਾਡੇ ਲੇਡੀ ਆਫੀਸਰ ਨੇ, ਐਸਐਚਓ ਸਾਹਿਬ ਔਰ ਏਸੀਪੀ ਸਾਹਿਬ ਦੀ, ਜਿਹੜੀ ਤੁਸੀਂ ਆ ਫੋਟੋਗ੍ਰਾਫ ਹੁਣ ਇਹਨਾਂ ਦੀ ਲਈ ਹੈ, ਇਮਰਾਨ ਖਾਨ ਪੁੱਤਰ ਨਰਿਆਲੀ ਹੁਸੈਨ, ਪਿੰਡ ਨਰਿਆਲੀ ਹੁਸੈਨ, ਬਰੇਲੀ ਦਾ ਰਹਿਣ ਵਾਲਾ। ਉੱਥੋਂ ਇਹ ਇੱਕ ਕਿਲੋ ਤੇ ਪੰਜ ਸੌ ਪਚਾਨਵੇਂ ਗ੍ਰਾਮ, ਆਲਮੋਸਟ ਡੇਢ ਕਿਲੋ ਦੇ ਲਾਗੇ ਓਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ, ਕਿਉਂਕਿ ਪੁਲਿਸ ਦੀ ਮੁਸਤੈਦੀ ਆ, ਦੌਰਾਨੇ ਗਸ਼ਤ ਇਹਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਅਮ ਬਰਾਮਦ ਕੀਤੀ ਹੈ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ, ਇਹਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉੱਥੋਂ ਕਿਹਦੇ ਕੋਲ ਲੈ ਕੇ ਆਇਆ ਔਰ ਇੱਥੇ ਇਹਨੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ। ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ, ਉਹ ਅਭਿਮਨਿਊ ਰਾਣਾ ਜੀ ਦੀ ਸੁਪਰਵਿਜ਼ਨ 'ਚ ਹੈ। ਇਹ ਇੱਕ ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਸੱਤ ਸੱਤ ਚੌਵੀ ਨੂੰ ਇੱਕ ਸੌ ਗਿਆਰਾਂ B N S, organised crime syndicate B N S ਦੇ ਤਹਿਤ ਦਿੱਤਾ ਗਿਆ ਸੀ, ਨਾਲ ਆਰਮਜ਼ ਐਕਟ ਲਗਾਇਆ ਗਿਆ ਸੀ, ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ। ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਮ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ, ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ, ਔਰ ਇਹਨਾਂ ਨੇ ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ। ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਬਿੰਦ ਪੁੱਤਰ ਸ਼ਿਵ ਕੁਮਾਰ ਆ, ਹਿਮਾਚਲ ਦਾ ਰਹਿਣ ਵਾਲਾ, ਵੀ ਉਹਨੂੰ ਵੀ ਇੱਕ ਵੈਪਨ ਵੇਚਿਆ। ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ, ਉਥੋਂ ਇਹਦੇ ਨਾਲਾਗੜ੍ਹ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਹੈ ਔਰ ਉਹ ਵੈਪਨ ਲਿਆਂਦਾ, ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖੁਲਾਸੇ ਹੋਣ ਦੀ ਆਸ ਆ, ਕਿਉਂਕਿ ਕੁਝ ਵੈਪਨ ਇਹਨਾਂ ਨੇ, ਕਿਉਂਕਿ ਜਿੱਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ। ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ, ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ। ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ।
ਸਰ, ਇਹ ਸਾਰਾ ਆਰਗੇਨਾਈਜ਼ਡ ਕ੍ਰਾਈਮ ਕਿਵੇਂ ਚੱਲਦਾ ਸੀ? ਗੈਂਗ ਕਿਵੇਂ ਬਣਾਇਆ ਉਹਨੇ ਸਾਰਾ?
ਹਾਂ, ਇਹ ਬੇਸਿਕਲੀ ਜਿਹੜਾ ਇਹ ਇਹ ਸੰਜੀਵ ਕੁਮਾਰ ਆ, ਦੇਖੋ ਇਹ ਪੰਤਾਲੀ ਈਅਰ ਓਲਡ ਆ। ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ, ਇੱਕੀ ਬਾਈ ਸਾਲ ਦੇ ਆ। ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ, ਪੈਸਿਆਂ ਦਾ ਲਾਲਚ, ਫਲੈਸ਼ੀ ਲਾਈਫ, ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਵਰਗਲਾਇਆ। ਪਲੱਸ ਫਿਰ ਇਹ ਆ ਵੀ ਵੀ ਕੁਝ ਵੈਪਨ ਰੱਖਾਂਗੇ, ਵਾਰਦਾਤ ਕਰਾਂਗੇ, ਖੋਹ ਵੀ ਹੋਊਗੀ, ਸਨੈਚਿੰਗ ਵੀ ਹੋਊਗੀ ਤੇ ਪਲੱਸ ਥੋੜਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ, ਸੁੱਖਾ ਗੈਂਗ।
ਹੂੰ
ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲੈਨਿੰਗ ਸੀ।
ਪਹਿਲੇ ਕਿੰਨੀ ਕੁ ਵਾਰਦਾਤਾਂ ਕੀਤੀ ਇਹਨਾਂ ਨੇ ਕੁਛ ਇਸ ਤਰ੍ਹਾਂ ਦਾ?
ਇਹਨਾਂ ਦੇ ਦੋ ਜਣੇ ਹੈ ਜੀ ਜਿਨ੍ਹਾਂ ਦੇ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ। ਇਹ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ, ਇਹਦੇ ਤੇ ਛੇ ਮੁਕੱਦਮੇ ਨੇ, ਨਿਖਿਲ ਸ਼ਰਮਾ ਤੇ ਦੋ ਨੇ।
ਮੋਹਣੀ ਦੇ ਵੀ ਦੋ ਨੇ।
ਮੰਡੇਰ ਸਾਹਿਬ, ਜਿਹੜੇ ਪਰਸੋਂ ਪੀਸੀ ਸੀਪੀ ਸਾਹਿਬ ਨੇ ਕੀਤੀ ਹੈ, ਉਹਦੇ ਵਿੱਚ ਜਿਹੜੇ ਹਿਮਾਚਲ ਦੇ ਮੁੰਡੇ ਫੜੇ ਸਨ ਜਿਨ੍ਹਾਂ ਨੇ ਗੈਂਗਵਾਰ ਕਰਨੇ, ਕੀ ਉਹਨਾਂ ਦਾ ਲਿੰਕ ਨਹੀਂ ਨਾਲ ਇਹਨਾਂ ਦੇ?
ਫਿਲਹਾਲ ਨਹੀਂ ਹਾਲੇ ਆਇਆ ਜੀ ਹਜੇ, ਪਰ ਇੱਕ ਹੈਗਾ ਨਹੀਂ, ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਹੈ। ਜਿੱਦਾਂ ਹੁਣ ਰੀਸੈਂਟਲੀ ਆ ਬੰਦਾ ਤਾਂ ਅੱਜ ਹੀ ਲਿਆਂਦਾ ਹਿਮਾਚਲ ਵਾਲਾ, ਉਹ ਜਿਹੜੀ ਤੁਸੀਂ ਕਹਿ ਰਹੇ ਹੋ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ।
ਸਰ, ਇਮਰਾਨ ਖਾਨ ਜਿਹੜਾ ਹੈ, ਥੋਕ ਵਪਾਰੀ ਹੈ ਜਾਂ ਰਿਟੇਲ ਵੇਚਦਾ ਇੱਥੇ?
ਹਜੇ ਪ੍ਰੀਲਿਮਿਨਰੀ ਚ ਤਾਂ ਇਹੀ ਦੱਸਿਆ ਜੀ ਵੀ ਕਿਉਂਕਿ ਇਹਦੀ ਇਹਦੀ ਹਜੇ ਤੱਕ ਹੋਰ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਨਹੀਂ ਆਈ ਵੀ ਕੋਈ ਇੱਥੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਵੇ। ਹਲੇ ਤਾਂ ਮਤਲਬ ਰਿਮਾਂਡ ਤੇ ਆ, ਫਰਦਰ ਆਪਾਂ ਨੂੰ ਕਲੀਅਰ ਹੋ ਜਾਏਗਾ, ਜੋ ਆਏਗਾ ਤੁਹਾਨੂੰ ਦੱਸਾਂਗੇ।
ਇਮਰਾਨ ਖਾਨ ਕਰਦਾ ਕੀ?
ਇਮਰਾਨ ਖਾਨ ਦਾ ਵੈਸੇ ਬੇਸਿਕਲੀ ਵਿਹਲਾ ਟਾਈਪ, ਹਾਂ, ਛੱਲੀਆਂ ਦੀ ਰੇਹੜੀ, ਨਿੱਕੀ ਮੋਟੀ ਲੇਬਰ ਟਾਈਪ।
ਇੱਥੇ ਜਿਹੜੇ ਖਰੀਦਦਾਰ ਹੈ, ਉਹਦੇ ਬਾਰੇ ਕੁਝ ਦੱਸਿਆ ਉਹਨੇ?
ਹਾਲੇ ਹਾਲੇ ਕੁਛ ਨਹੀਂ ਜੀ, ਹਾਲੇ ਤਾਂ ਤੁਹਾਨੂੰ ਦੱਸਿਆ ਨਾ ਵੀ ਜੇ ਪੁਲਿਸ ਦੀ ਮੁਸਤੈਦੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ, ਹੁਣ ਚੈੱਕ ਕਰਦੇ ਹਾਂ ਫਰਦਰ ਇਹਨੇ ਕਿੱਥੇ ਜਾਣਾ।
ਮੰਡੇਰ ਸਾਹਿਬ, ਬਾਰਡਰ ਬੈਲਟ ਜਿੰਨੇ ਵੀ ਤਕਰੀਬਨ ਗੁੱਜਰ ਨੇ ਦੁੱਧ ਵਾਲੇ, ਉਹ ਜ਼ਿਆਦਾਤਰ ਲਿੰਕ 'ਚ ਇਹਨਾਂ ਦਾ ਕੈਟਾਗਰੀ ਉਹੀ ਹੈ। ਉਧਰੋਂ ਕੁਝ ਬੋਲਿਆ ਤੇ ਬੋਲਿਆ ਨਹੀਂ।
ਹਾਲੇ ਹੁਣ ਰਿਮਾਂਡ ਲੈ ਕੇ ਕਲੀਅਰ ਕਰਾਂਗੇ ਇਸ ਗੱਲ ਨੂੰ। ਬਾਰਡਰ ਬੈਲਟ ਤਾਂ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਤਾਂ ਬੜੇ ਬੜੇ ਕਈ ਐਂਗਲਸ ਤੇ ਹੀ ਇੱਥੇ ਚੱਲ ਰਿਹਾ, ਔਰ ਉਹਨੂੰ ਜ਼ਰੂਰ ਹਰੇਕ ਡੈਪਥ ਚ ਦੇਖਾਂਗੇ।
ਇੱਕ ਛੋਟਾ ਸਵਾਲ ਹੋਰ ਜੀ, ਤੁਹਾਡੀ ਜਿੰਨੇ ਵੀ ਮੁਲਾਜ਼ਮਾਂ ਦੀ ਔਰ ਅਫਸਰਾਂ ਦੀ ਮਿਹਨਤ ਹੈ, ਸਾਰੀ ਉਦੋਂ ਨਕਾਰਾ ਹੁੰਦੀ ਹੈ ਜਦੋਂ ਇਹ ਮਹੀਨੇ ਬਾਅਦ ਛੁੱਟ ਕੇ ਜ਼ਮਾਨਤ ਤੋਂ ਬਾਹਰ ਆ ਜਾਂਦੇ ਨੇ। ਤੇ ਕੀ ਜੱਜ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਜਾਏ ਕਿ ਜਿੰਨਾ ਸਜ਼ਾ ਜਿੰਨੀ ਬਣਦੀ ਆ, ਉਹਨੀ ਸਜ਼ਾ ਤੋਂ ਬਾਅਦ ਹੀ ਉਹਨਾਂ ਦਾ ਰਿਹਾਅ ਕੀਤਾ ਜਾਏ?
ਦੇਖੋ ਜੀ, ਇਹ ਇਹ ਬੇਸਿਕਲੀ ਮੇਰੇ ਆਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਐਸਚਨ, ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ। ਅਸੀਂ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ, ਅਸੀਂ ਜਿਹੜੇ ਆਪਣੇ ਕੋਈ ਰੈਲੀਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਆ ਤਾਂ ਸਾਡੀ ਪੂਰੀ ਕੋਆਪਰੇਸ਼ਨ ਹੁੰਦੀ ਹੈ, ਐਸੀ ਗੱਲ ਨਹੀਂ।
ਸਰ, ਕਿਤੇ ਨਾ ਕਿਤੇ ਢਾਹ ਲੱਗਦੀ ਹੈ, ਕਿਉਂਕਿ ਮੁਲਾਜ਼ਮਾਂ ਇੰਨੀ ਮਿਹਨਤ ਕੀਤੀ ਹੁੰਦੀ ਹੈ ਸਾਰੀ ਸਾਰੀ ਰਾਤ, ਸਾਲ ਸਾਲ ਦਿਨ, ਇਹ ਜਦੋਂ ਮਹੀਨੇ ਬਾਅਦ ਬਾਹਰ ਆ ਜਾਂਦੇ ਨਾ, ਉਦੋਂ ਉਹਨਾਂ ਨੂੰ ਫੀਲ ਹੁੰਦਾ ਹੈ ਕਿ ਯਾਰ, ਸਾਡੀ ਮਿਹਨਤ ਦਾ ਕੀ ਫਾਇਦਾ ਜੇ ਇਹਨਾਂ ਨੇ ਮਹੀਨੇ ਬਾਅਦ ਜ਼ਮਾਨਤ ਤੋਂ ਬਾਹਰ ਆਏ।
ਹਾਂਜੀ ਹਾਂਜੀ, ਤੇ ਦੇਖੋ ਇਹ ਤਾਂ ਚਲੋ ਜੀ ਟਰਾਇਲ ਦਾ ਇਸ਼ੂ ਹੈਗਾ ਹੈ। ਟਰਾਇਲ ਦੇ ਵਿੱਚ ਸਾਡੇ ਤਾਂ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ, ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ, ਇਹ ਜਿਹੀ ਗੱਲ ਨੂੰ ਵੀ।